ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਮਨ ਦੇ ਉਛਾਲਾਂ ਦੀ, ਰਿਸ਼ਤੇ ਨਾਤਿਆਂ ਦੀ। ਅਸੀਂ ਰਿਸ਼ਤੇ ਨਾਤੇ ਮੈਚ ਨਹੀਂ ਕਰਦੇ। ਕਿਹੜਾ ਰਿਸ਼ਤਾ ਸਾਡੇ ਕਿੱਥੇ ਸਾਨੂੰ ਭਾਉਂਦਾ, ਅਸੀਂ ਮੈਚ ਕਰਨ ਲੱਗ ਪਏ ਪੱਗਾਂ ਦੇ ਰੰਗ ਸੂਟਾਂ ਨਾਲ, ਚੁੰਨੀਆਂ ਦੇ ਰੰਗ ਸੂਟਾਂ ਨਾਲ। ਦੋਸਤੋ, ਮੈਚ ਕਰਨ ਦਾ ਸਾਨੂੰ ਮਹਾਰਾਜ ਨੇ ਸੁਹਾਗ ਪ੍ਰਾਪਤ ਕੀਤਾ। ਮੈਚ ਕਰੋ ਰਿਸ਼ਤੇ ਵੀ ਸਾਡਾ ਜਿਹੜਾ ਭਰਾ, ਉਹਦੀ ਇੱਜ਼ਤ ਕਰਨੀ ਆ, ਸਾਡੀ ਲੱਗਦੀ ਭਰਜਾਈਆਂ ਦੇ ਥਾਂ ਉਹਦੀ ਇੱਜ਼ਤ ਕਰਨੀ ਆ, ਭੈਣਾਂ ਦੀ ਇੱਜ਼ਤ ਕਰਨੀ ਆ, ਭਰਾਵਾਂ ਦੀ ਇੱਜ਼ਤ ਕਰਨੀ ਆ। ਉਹ ਤਾਂ ਅਸੀਂ ਭੁੱਲ ਗਏ। ਸਾਡੇ ਮਨ 'ਚ ਤਾਂ ਖਾਸ ਕਰਕੇ ਸਾਡੇ ਪੰਜਾਬੀਆਂ ਦੀ ਇੱਕੋ ਗੱਲ ਵੜੀ ਆ ਵੀ ਕੱਪੜਿਆਂ ਦੀ ਮੈਚਿੰਗ ਹੋਣੀ ਚਾਹੀਦੀ ਆ। ਨਹੀਂ, ਛੱਡ ਦੋ, ਇਹ ਮੈਚਿੰਗਾਂ ਨਹੀਂ ਕੰਮ ਆਉਣੀਆਂ। ਸਾਡੇ ਮੈਚਿੰਗਾਂ ਕੰਮ ਆਉਣੀਆਂ, ਰਿਸ਼ਤੇ ਮੈਚਿੰਗ ਹੋਣੇ ਆ। ਸਾਨੂੰ ਕੋਈ ਬਿਮਾਰੀ ਲੱਗ ਜਾਂਦੀ, ਸ਼ੂਗਰ ਲੱਗ ਜਾਂਦਾ, ਸ਼ੂਗਰ ਬਿਮਾਰੀ ਲੱਗ ਗਈ ਸਾਨੂੰ। ਸ਼ੂਗਰ ਨੂੰ ਅਸੀਂ ਹਜ਼ਾਰਾਂ ਡਾਕਟਰਾਂ ਦੀ ਰਾਏ ਲੈਂਦੇ ਹਾਂ, YouTube ਤੇ ਸੁਣਦੇ ਹਾਂ ਵੀ ਸਾਨੂੰ ਇਹਨੂੰ ਆਰਾਮ ਕਿਵੇਂ ਆਊ ਸ਼ੂਗਰ ਨੂੰ। ਉਹ ਸ਼ੂਗਰ ਨੂੰ ਆਰਾਮ ਭਰਾਵੋ ਨਹੀਂ ਆਉਣਾ। ਇਹਦਾ ਪਰਹੇਜ਼ ਤੇ ਸੈਰ, ਦੋ ਚੀਜ਼ਾਂ ਸਾਨੂੰ ਸ਼ੂਗਰ ਕੰਟਰੋਲ 'ਚ ਰਹੂਗਾ। ਹੋਰ ਕੋਈ ਬਿਮਾਰੀ ਲੱਗ ਜਾਂਦੀ, ਹਜ਼ਾਰਾਂ ਦਵਾਈ ਲੈਂਦੇ ਹਾਂ, ਪਰ ਕਿਤੇ ਇਹ ਮਨ 'ਚ ਸੋਚਿਆ ਵੀ ਸਾਡੇ ਕਿਸੇ ਰਿਸ਼ਤੇ 'ਚ, ਪਤੀ ਪਤਨੀ 'ਚ, ਭਰਾਵਾਂ ਭਰਾਵਾਂ 'ਚ, ਦਰਾਣੇ ਜਠਾਣੇ 'ਚ, ਭੈਣ ਭਰਾਵਾਂ 'ਚ ਕੋਈ ਦਰਾੜ ਆ ਜੇ ਤੇ ਕਿਤੇ ਦਵਾਈ ਲੈਣ ਦੀ ਕੋਸ਼ਿਸ਼ ਕੀਤੀ ਆ? ਉਹ ਦਵਾਈ ਕੀ ਆ? ਸਾਡਾ ਪਰਮਾਤਮਾ ਦਾ ਨਾਂ, ਪੰਜਾਂ ਬਾਣੀ ਦਾ ਪਾਠ ਤੇ ਕਰਨੀ ਅਰਦਾਸ, ਸੱਚੇ ਪਾਤਸ਼ਾਹ ਸਾਡੇ।